ਫਿਰੋਜ਼ਪੁਰ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਹੋਈ ਮੁਹਿੰਮ ਨੂੰ ਇੱਕ ਵੱਡੀ ਸਫਲਤਾ ਜਿਹੜੀ ਆ ਉਹ ਹਾਸਲ ਹੋਈ ਹੈ। ਫਿਰੋਜ਼ਪੁਰ ਦੇ ਥਾਣਾ ਸਿਟੀ ਦੇ ਐਸਐਚਓ ਹਰਿੰਦਰ ਸਿੰਘ ਚਮੇਲੀ ਨੇ ਇੱਕ ਲੁਟੇਰਾ ਗਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਜਿਹੜੀ ਉਹ ਹਾਸਲ ਕੀਤੀ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਥਾਣਾ ਸਿਟੀ ਦੀਆਂ ਹਨ, ਜਿੱਥੇ ਇੱਕ ਲੁੱਟ ਖੋਹ ਕਰਨ ਵਾਲੇ ਵੱਡੇ ਗਰੋਹ ਨੂੰ ਪੁਲਿਸ ਨੇ ਜਿਹੜਾ ਉਹ ਕਾਬੂ ਕੀਤਾ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਥਾਣਾ ਸਿਟੀ ਦੀ ਹੈ।
ਲੋਕ ਦਾ ਸਬਜ਼ੀ ਮੰਡੀ ਵਿੱਚ ਜਾਂਦੇ ਨੇ, ਉਹਨਾਂ ਨੂੰ ਇਹ ਕੁਝ ਲੇਡੀਜ਼ ਤੇ ਕੁਝ ਆਦਮੀ ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਲੁੱਟ ਲਿਆ ਜਾਂਦਾ ਸੀ ਅਤੇ ਉਹਨਾਂ ਦੇ ਪੈਸੇ, ਮੋਬਾਈਲ ਵਗੈਰਾ ਖੋਹੇ ਜਾਂਦੇ ਸੀਗੇ ਅਤੇ ਹਰ ਕਈ ਤੇ ਹਥਿਆਰਾਂ ਨਾਲ ਵਾਰ ਵੀ ਕੀਤੇ ਜਾਂਦੇ ਸੀਗੇ।
ਸਰ ਸਰ ਇਹ ਜਿਹੜੀ ਅ, ਵ- ਹਥਿਆਰਾਂ ਵਾਰ ਕੀਤੇ ਜਾਂਦੇ, ਇਹ ਕਿੰਨੇ ਵਜੇ ਐਕਟਿਵ ਹੁੰਦੇ ਸੀ ਤੇ ਕਿਵੇਂ ਇਹ ਜਿਹੜੇ ਲੋਕਾਂ ਨੂੰ ਜਿਹੜਾ ਲੁੱਟਦੇ ਸੀਗੇ ਸਰ?
ਇਹ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਇਹ ਗੈਂਗ ਜਿਹੜਾ ਐਕਟਿਵ ਰਹਿੰਦਾ ਸੀ। ਕੱਲ ਸਾਡੇ ਚੌਕੀ ਇੰਚਾਰਜ ਏਐਸਆਈ ਕਿਰਪਾਲ ਸਿੰਘ ਦੇ ਨਾਲ ਨਾਕਾਬੰਦੀ ਕੀਤੀ ਹੋਈ ਸੀ। ਜਦੋਂ ਇਹਨਾਂ ਨੂੰ ਮੁਖਬਰ ਨੇ ਇਤਲਾਹ ਦਿੱਤੀ ਤਾਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਦਾਣਾ ਮੰਡੀ ਵਿੱਚ ਇੱਕ ਢਾਬ- ਢਾਬੇ ਤੇ ਜਿਹੜਾ ਜੁਰਮ ਕਰਨ ਦੀ ਨੀਅਤ ਨਾਲ ਬੈਠੇ ਸੀਗੇ, ਉੱਥੋਂ ਇਹਨਾਂ ਨੂੰ ਕਾਬੂ ਕੀਤਾ ਗਿਆ।
ਸਰ, ਕੀ ਹਥਿਆਰ ਵੀ ਸਰ ਇਹਨਾਂ ਤੋਂ ਬਰਾਮਦ ਹੋਏ? ਤੇਜ਼ਧਾਰ ਹਥਿਆਰ ਵੀ ਸੀਗੇ ਸਰ?
ਇਹ ਤੇਜ਼ਧਾਰ ਹਥਿਆਰ ਹਮੇਸ਼ਾ ਹੀ ਨਾਲ ਰੱਖਦੇ ਹਨ। ਇਹਨਾਂ ਨਾਲ ਇੱਕ ਜਿਹੜਾ ਥ੍ਰੀ ਵੀਲਰ ਵੀ ਜਿਹੜਾ ਬਰਾਮਦ ਹੋਇਆ, ਜਿਹਦੇ ਵਿੱਚ ਅਕਸਰ ਹੀ ਬੈਠ ਕੇ ਅੱਗੇ ਪਿੱਛੇ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਸਰ, ਸਕੈਂਡਲ ਸਕੈਂਡਲ ਵਾਲੇ ਵੀ ਕੰਮ?
ਸਰ, ਇਹ ਪਤਾ ਲੱਗਾ ਕਿ ਕਿੱਥੇ ਕਿੱਥੇ ਅਜਿਹੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦੇ ਸੀਗੇ?
ਇਹ ਜ਼ਿਆਦਾਤਰ ਜਿੰਨੀਆਂ ਜਿਹੜੀਆਂ ਫਿਰੋਜ਼ਪੁਰ ਸ਼ਹਿਰ ਤੋਂ ਬਾਹਰ ਨੂੰ ਸੜਕਾਂ ਜਾਂਦੀਆਂ, ਜਿਵੇਂ ਗੋ- ਮੱਲਾਂ ਵਾਲਾ ਨੂੰ, ਕੱਚਾ ਜੀਰਾ, ਇੱਧਰ ਫਾਜ਼ਿਲਕਾ ਸਾਈਡ ਨੂੰ, ਉਹਨਾਂ ਸੜਕਾਂ ਤੇ ਗਾਹੇ ਬਗਾਹੇ ਘੁੰਮਦੇ ਅ, ਜਾਂਦੇ ਸੀਗੇ ਅਤੇ ਜਦੋਂ ਕੋਈ ਸੁੰਨਸਾਨ ਜਾਂ ਇਕੱਲੇ ਆਦਮੀ ਨੂੰ ਦੇਖਦੇ ਸੀ, ਉਹ ਤੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਸਰ, ਸਕੈਂਡਲ ਦੀ ਵੀ ਗੱਲ ਕੀਤੀ ਹੈ ਸਰ, ਸਕੈਂਡਲ ਹੈ ਜਿਹੜਾ ਕਿ ਭੜਿਆਂ ਵਾਲੀ ਬਸਤੀ ਤੋਂ ਜਿਹੜੀ ਇੱਕ ਬਹੁਤ ਹੀ ਸੰਘਣਾ ਜਿਹੜਾ ਜੰਗਲ ਹੈ, ਤਾਂ ਕੀ ਉਹਦੇ ਵਿੱਚ ਵੀ ਲਿਜਾ ਕੇ ਜਿਹੜਾ ਹੈ ਉਹਨਾਂ ਨੂੰ ਸ- ਪਹਿਲਾਂ ਸਕੈਸ਼ ਦੇ ਫਸਾਉਂਦੇ ਸੀ, ਬਾਅਦ ਚ ਬਲੈਕਮੇਲ ਵੀ ਕਰਦੇ ਸੀਗੇ ਸਰ?
ਹਜੇ ਗੱਲ ਜਿਹੜੀ ਹੈ ਸਾਹਮਣੇ ਨਹੀਂ ਆਈਗੀ, ਜੇ ਦੌਰਾਨੇ ਤਫਤੀਸ਼ ਹੁੰਦੀ ਹੈ ਤਾਂ ਉਹ ਵੀ ਦੇਖਿਆ ਜਾਊਗਾ।
ਹੁਣ ਤੱਕ ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਉਹ ਦਰਜ ਕੀਤਾ ਗਿਆ?
ਹੁਣ ਜਿਹੜਾ ਟੋਟਲ ਸਤਾਰਾਂ ਮੁਕੱਦਮੇ, ਅ, ਸਤਾਰਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਬਾਰਾਂ ਦੀ ਅਰੈਸਟ ਪੈ ਚੁੱਕੀ ਹੈ। ਜਿਹੜੀਆਂ ਮੌਕੇ ਤੋਂ ਤਿੰਨ ਔਰਤਾਂ ਤੇ ਦੋ ਆਦਮੀ ਜਿਹੜੇ ਆ ਮੌਕੇ ਤੋਂ ਭੱਜ ਗਏ, ਜਿਨ੍ਹਾਂ ਨੂੰ ਜਲਦੀ ਕਾਬੂ ਕੀਤਾ ਜਾਊਗਾ।
ਇਹ ਸਰ ਇੱਥੋਂ ਫਿਰੋਜ਼ਪੁਰ ਦੀਆਂ ਰਹਿਣ ਵਾਲੀਆਂ ਜਿਹੜੀਆਂ ਔਰਤਾਂ ਜਾਂ ਅਲੱਗ-ਅਲੱਗ ਹੋਰ ਜ਼ਿਲ੍ਹਿਆਂ ਦੀਆਂ?
ਇਹ ਖਾਸ ਕਰਕੇ ਸਾਰੇ ਫਿਰੋਜ਼ਪੁਰ ਦੀਆਂ ਰਹਿਣ ਵਾਲੀਆਂ ਔਰ ਵੱਖ-ਵੱਖ ਬਸਤੀਆਂ ਦੀਆਂ, ਜਿਵੇਂ ਸ਼ੇਖਾਂ ਵਾਲੀ ਬਸਤੀ ਹੋ ਗਈ, ਭਾਟੀਆਂ ਵਾਲੀ ਬਸਤੀ ਹੋ ਗਈ, ਬਸਤੀਆਂ 'ਚ ਰਹਿਣ ਵਾਲੀਆਂ ਨੇ।
ਤਾਂ ਹੁਣ ਜਿਹੜੀ ਹੈ ਅਗਲੀ ਕਾਰਵਾਈ ਸਰ ਕੀ ਕੀਤੀ ਜਾਏਗੀ?
ਹੁਣ ਇਹਨਾਂ ਨੂੰ ਜਿਹੜਾ ਪੁਲਿਸ ਤੇ ਜੁਡੀਸ਼ੀਅਲ ਪੇਸ਼ ਕੀਤਾ ਜਾਊਗਾ ਜੱਜ ਸਾਹਿਬ ਦੇ, ਉਸ ਤੋਂ ਬਾਅਦ ਜੋ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ।
ਹਾਂ, ਬਿਲਕੁਲ, ਤੁਸੀਂ ਦੇਖ ਸਕਦੇ
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਥਾਣਾ ਸਿਟੀ ਦੇ ਐਸਐਚਓ ਹਰਿੰਦਰ ਸਿੰਘ ਚਮੇਲੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਫਿਰੋਜ਼ਪੁਰ ਵਿੱਚ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਵੱਡੇ ਗਰੋਹ ਨੂੰ ਕਾਬੂ ਕੀਤਾ। ਦੱਸ ਦਈਏ ਕਿ ਇਹ ਜਿਹੜੀਆਂ ਔਰਤਾਂ ਤੁਸੀਂ ਦੇਖ ਰਹੇ ਹੋ, ਫਿਰੋਜ਼ਪੁਰ ਦੀਆਂ ਅਲੱਗ-ਅਲੱਗ ਬਸਤੀ ਦੀਆਂ ਰਹਿਣ ਵਾਲੀਆਂ ਤੇ ਇਹਨਾਂ ਵੱਲੋਂ ਰਾਹ ਜਾਂਦੇ ਲੋਕਾਂ ਨੂੰ ਜਿਹੜਾ ਉਹ ਲੁੱਟਿਆ ਜਾਂਦਾ ਸੀਗਾ। ਇਹਨਾਂ ਦੇ ਨਾਲ ਇੱਕ ਆਟੋ ਚਾਲਕ ਵੀ ਜਿਹੜਾ ਉਹ ਰਲਿਆ ਹੋਇਆ ਦੱਸਿਆ ਜਾ ਰਿਹਾ ਕਿ ਆਟੋ ਚਾਲਕ ਜਿਹੜਾ ਇਹਨਾਂ ਦੇ ਨਾਲ ਰਲਿਆ ਸੀਗਾ, ਤਾਂ ਉਸ ਵੱਲੋਂ ਰਾਤ ਨੂੰ ਸ਼ਹਿਰ ਅੰਦਰ ਜਿਹੜੀਆਂ ਗੇੜੀਆਂ ਉਹ ਲਗਾਈਆਂ ਜਾਂਦੀਆਂ ਸਨ, ਤਾਂ ਰਾਤ ਨੂੰ ਕੋਈ ਵੀ ਰਾਹਗੀਰ ਜਿਹੜਾ ਮਿਲਦਾ ਸੀਗਾ, ਉਸ ਨੂੰ ਆਟੋ ਵਿੱਚ ਬਿਠਾ ਕੇ ਪਹਿਲਾਂ ਉਸ ਨਾਲ ਗੱਲਬਾਤ ਕੀਤੀ ਜਾਂਦੀ ਸੀ, ਉਸ ਤੋਂ ਬਾਅਦ ਤੇਜ਼ ਧਾਰ ਹਥਿਆਰ ਰੱਖ ਕੇ ਉਸ ਦੀ ਜਿਹੜੀ ਲੁੱਟ ਖੋਹ ਆ ਉਹ ਕੀਤੀ ਜਾਂਦੀ ਸੀ। ਤਾਂ ਲਗਾਤਾਰ ਪੁਲਿਸ ਨੂੰ ਕੰਪਲੇਂਟਾਂ ਜਿਹੜੀਆਂ ਉਹ ਮਿਲ ਰਹੀਆਂ ਸਨ, ਜਿਸ ਨੂੰ ਲੈ ਕੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।